ਫਿਰੋਜ਼ਪੁਰ ਦੇ ਵਿੱਚ ਇੱਕ ਵਾਰ ਫਿਰ ਤੋਂ ਚੋਰਾਂ ਨੇ ਬੋਲਤਾ ਧਾਵਾ, ਡਾਕਟਰ ਨੂੰ ਬਣਾਇਆ ਆਪਣਾ ਸ਼ਿਕਾਰ, ਡਾਕਟਰ ਦੀ ਪਿਸਟਲ ਚੁੱਕ ਕੇ ਹੋ ਗਿਆ ਫਰਾਰ। ਸ਼ਾਤਰ ਚੋਰ ਘਰੋਂ ਚਾਦਰ ਵੀ ਨਾਲ ਚੁੱਕ ਕੇ ਲਪੇਟ ਕੇ ਨਿਕਲਿਆ ਤਾਂ ਕਿ ਪਹਿਚਾਨਿਆ ਨਾ ਜਾ ਸਕੇ। ਸਾਰੀ ਘਟਨਾ ਹੋਈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ। ਫਿਰੋਜ਼ਪੁਰ ਦੇ ਅੰਦਰ ਬੇਸ਼ੱਕ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਲਗਾਤਾਰ ਸ਼ਹਿਰ ਵਿੱਚ ਹੋ ਰਹੀਆਂ ਚੋਰੀਆਂ ਤੋਂ ਇੰਜ ਜਾਪਦਾ ਹੈ ਕਿ ਚੋਰ ਪੁਲਿਸ ਤੋਂ ਵੀ ਦੋ ਕਦਮ ਅੱਗੇ ਹੀ ਚੱਲਦੇ ਹਨ। ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਦੀ ਧਵਨ ਕਲੋਨੀ ਤੋਂ, ਜਿੱਥੇ ਕਿ ਚੋਰਾਂ ਨੇ ਇੱਕ ਡਾਕਟਰ ਦੇ ਘਰ ਦੇ ਉੱਪਰ ਧਾਵਾ ਬੋਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਜਸਵੀਰ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਉਹ ਸੁੱਤੇ ਪਏ ਸੀ ਤੇ ਇੱਕ ਚੋਰ ਘਰ ਦੇ ਅੰਦਰ ਦਾਖਲ ਹੋਇਆ ਤੇ ਉਸ ਦਾ ਇੱਕ ਪਰਸ, ਇੱਕ ਮੋਬਾਈਲ, ਲਾਇਸੈਂਸੀ ਪਿਸਟਲ ਚੋਰੀ ਕਰਕੇ ਲੈ ਜਾਂਦਾ ਹੈ। ਚੋਰ ਪਰਸ ਅਤੇ ਮੋਬਾਈਲ ਛੱਡ ਗਿਆ, ਪਰ ਪਿਸਟਲ ਨਾਲ ਲੈ ਗਿਆ ਅਤੇ ਜਦ ਸਵੇਰੇ ਉੱਠ ਉਸਨੇ ਆਪਣਾ ਮੋਬਾਈਲ ਦੇਖਿਆ ਤਾਂ ਮੋਬਾਈਲ ਨਹੀਂ ਮਿਲਿਆ। ਜਦੋਂ ਉਹਨਾਂ ਨੇ ਕੈਮਰੇ ਚੈੱਕ ਕੀਤੇ ਤਾਂ ਇੱਕ ਚੋਰ ਘਰ ਅੰਦਰੋਂ ਚੁੱਕੀ ਚਾਦਰ ਸਰੀਰ ਤੇ ਲਪੇਟ ਕੇ ਗੇਟ ਤੋਂ ਹੇਠਾਂ ਉਤਰ ਰਿਹਾ ਸੀ ਅਤੇ ਉਸਦੇ ਹੱਥ ਦੇ ਵਿੱਚ ਪਿਸਟਲ ਵੀ ਫੜਿਆ ਹੋਇਆ ਸੀ, ਜੋ ਕਿ ਚੋਰੀ ਹੋਇਆ ਸੀ। ਉਹਨਾਂ ਨੇ ਮੰਗ ਕੀਤੀ ਕਿ ਚੋਰ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਉਸਦੇ ਲਾਇਸੈਂਸੀ ਪਿਸਟਲ ਨਾਲ ਚੋਰ ਕੁਝ ਵੀ ਕਰ ਸਕਦਾ ਹੈ। ਉੱਥੇ ਹੀ ਮੁਹੱਲਾ ਨਿਵਾਸੀਆਂ ਵੱਲੋਂ ਪੁਲਿਸ ਤੇ ਸੁਰੱਖਿਆ ਤੇ ਵੀ ਵੱਡੇ ਸਵਾਲ ਚੁੱਕੇ ਗਏ ਹਨ। ਉਹਨਾਂ ਨੇ ਕਿਹਾ ਕਿ ਸ਼ਹਿਰ ਦੇ ਵਿੱਚ ਲਗਾਤਾਰ ਚੋਰ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਹਨ, ਜਿਸ ਵੱਲ ਪੁਲਿਸ ਦਾ ਕੋਈ ਵੀ ਧਿਆਨ ਨਹੀਂ ਜਾਂਦਾ। ਉਹਨਾਂ ਨੇ ਮੰਗ ਕੀਤੀ ਹੈ ਕਿ ਅਜਿਹੀਆਂ ਘਟਨਾਵਾਂ ਤੇ ਜਲਦ ਤੋਂ ਜਲਦ ਰੋਕ ਲਗਾਈ ਜਾਵੇ।
ਹਾਂਜੀ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਡਾਕਟਰ ਜਸਮੀਤ ਸਿੰਘ ਹੈ ਜੀ। ਮੈਂ
ਡਾਕਟਰ ਸਾਹਿਬ, ਕੀ ਘਟਨਾ ਵਾਪਰੀ?
ਪਿਛਲੇ ਦਿਨਾਂ ਦੇ ਵਿੱਚ ਸਾਡੇ ਨਾ ਗਲੀ ਦੇ ਵਿੱਚ ਛੋਟੀਆਂ-ਛੋਟੀਆਂ ਵਾਰਦਾਤਾਂ ਕਿ ਕਿਸੇ ਦੇ ਘਰੋਂ ਕੋਈ ਚੀਜ਼ ਚੁੱਕ ਕੇ ਲੈ ਜਾਣੀ, ਇੱਦਾਂ ਚੱਲ ਰਿਹਾ ਸੀਗਾ। ਤੇ ਹੋਇਆ ਕੀ ਕਿ ਜਦੋਂ ਇਹ ਚੀਜ਼ਾਂ ਹੁੰਦੀਆਂ ਸੁਣਦੇ ਆ ਤੇ ਮੈਂ ਆਪਣੇ ਜਿਹੜੇ ਮੇਰੇ ਕੋਲ ਲਾਇਸੈਂਸੀ ਇੱਕ ਪਿਸਟਲ ਹੈਗਾ ਸੀ, ਉਹਨੂੰ ਮੈਂ ਕੱਢ ਕੇ ਆਪਣੇ ਸਿਰਹਾਣੇ ਰੱਖ ਕੇ ਡੇਲੀ ਸੌਂਦਾ ਸੀ, ਕਿਉਂਕਿ ਮੇਰਾ ਜਿਹੜਾ ਕਮਰਾ ਹੈਗਾ ਉਹ ਥੋੜ੍ਹਾ ਜਿਹਾ ਉੱਪਰ ਪੌੜੀਆਂ ਚੜ੍ਹ ਕੇ ਹੈਗਾ ਤੇ ਉਹ ਅਲੱਗ ਪੈ ਜਾਂਦਾ ਘਰ ਨਾਲੋਂ। ਤੇ ਉਹ ਜਦੋਂ ਮੈਂ ਸੁੱਤਾ ਹੋਇਆ ਸੀ ਰਾਤ, ਤੇ ਰਾਤ ਜਦੋਂ ਮੇਰੀ ਸਵੇਰੇ ਤੜਕੇ 4, 4:30 ਵਜੇ ਜਦੋਂ ਜਾਗ ਖੁੱਲ੍ਹੀ, ਜਾਗ ਖੁੱਲ੍ਹਣ ਤੋਂ ਬਾਅਦ ਮੈਂ ਦੇਖਿਆ ਕਿ ਮੈਂ ਸਭ ਤੋਂ ਪਹਿਲਾਂ ਇਨਸਾਨ ਫੋਨ ਨੂੰ ਚੈੱਕ ਕਰਦਾ ਨਾ ਟਾਈਮ ਚੈੱਕ ਕਰਦਾ। ਉਹ ਟਾਈਮ ਚੈੱਕ ਕਰਨ ਵਾਸਤੇ ਮੈਂ ਫੋਨ ਦੇਖਿਆ ਤੇ ਫੋਨ ਮੈਨੂੰ ਮਿਲਿਆ ਨਹੀਂ। ਮੈਂ ਦੇਖਿਆ ਕਿ ਉਹ ਥੱਲੇ ਡਿੱਗਿਆ ਹੋਊਗਾ, ਸ਼ਾਇਦ ਡਿੱਗ ਨਾ ਪਿਆ ਹੋਵੇ। ਮੈਂ ਦੋ ਤਿੰਨ ਵਾਰੀ ਦੇਖਿਆ, ਉਹ ਥੱਲੇ ਵੀ ਨਹੀਂ ਮਿਲਿਆ। ਜਦੋਂ ਮੈਂ ਲਾਈਟ ਜਗਾਈ ਤੇ ਮੇਰਾ ਕਮਰੇ ਦਾ ਦਰਵਾਜ਼ਾ ਥੋੜ੍ਹਾ ਜਿਹਾ ਖੁੱਲ੍ਹਿਆ ਹੋਇਆ ਸੀ, ਥੋੜ੍ਹਾ ਜਿਹਾ। ਤੇ ਉਹ ਜਦੋਂ ਮੈਂ ਬਾਹਰ ਗਿਆ ਤੇ ਬਾਹਰ ਜਾ ਕੇ ਮੇਰਾ ਮੋਬਾਈਲ ਅਤੇ ਪਰਸ ਉੱਥੇ ਪੌੜੀ ਤੇ ਪਏ ਸੀ। ਫਿਰ ਮੈਨੂੰ ਸ਼ੱਕ ਹੋਇਆ ਕਿ ਇਹ ਚੀਜ਼ ਕੋਈ ਘਟਨਾ ਵਾਪਰੀ ਆ ਵੀ ਜਿਹੜਾ ਮੇਰਾ ਮੋਬਾਈਲ ਉੱਥੇ ਪਹੁੰਚਿਆ, ਤੇ ਕਿਉਂਕਿ ਆਪੇ ਤਾਂ ਇਹ ਹੋਣਾ ਨਹੀਂ ਸੀ। ਉਸ ਤੋਂ ਬਾਅਦ ਫਿਰ ਮੈਂ ਨਾਲ ਦੀ ਨਾਲ ਉੱਠਿਆ, ਆਪਣੇ ਘਰੇ ਸੀਸੀਟੀਵੀ ਕੈਮਰੇ ਲੱਗੇ ਆ, ਉਹ ਚੈੱਕ ਕੀਤੇ। ਫਿਰ ਗਲੀ 'ਚ ਵੀ ਜਿਹੜੇ ਘਰਾਂ ਦੇ ਵਿੱਚ ਸੀਸੀਟੀਵੀ ਕੈਮਰੇ ਚੈੱਕ ਕੀਤੇ ਤੇ ਇੱਕ ਕੋਈ ਅਣਜਾਣ ਵਿਅਕਤੀ ਅੰਦਰ ਆਇਆ, ਬੰਦ ਗੇਟ ਤੋਂ ਚੜ੍ਹ ਕੇ ਉੱਪਰ ਨੂੰ, ਤੇ ਜਦੋਂ ਅੰਦਰ ਆਇਆ ਤੇ ਉਸਨੇ ਆਪਣਾ ਉੱਪਰ ਮੇਰੇ ਕਮਰੇ 'ਚ ਐਂਟਰੀ ਲਈ ਹੋਣੀ ਆ ਤੇ ਮੇਰੇ ਸੁੱਤਿਆਂ ਸੁੱਤਿਆਂ ਮੇਰਾ ਪਰਸ, ਮੇਰਾ ਮੋਬਾਈਲ ਤੇ ਇੱਕ ਜਿਹੜਾ ਲਾਇਸੈਂਸੀ ਹਥਿਆਰ ਮੇਰੇ ਕੋਲ 32 ਬੋਰ ਦਾ ਪਿਸਟਲ ਹੈ, ਉਹ ਉਹਨੇ ਕੱਢਿਆ ਤੇ ਕੱਢ ਕੇ ਤੇ ਉਹ ਬਾਹਰ ਨੂੰ ਚਲਾ ਗਿਆ। ਤੇ ਵਿਦਇਨ 8 ਮਿੰਟਾਂ ਦੇ ਵਿੱਚ ਵਿੱਚ, ਕਿਉਂਕਿ ਜਿਵੇਂ ਕੈਮਰਿਆਂ ਦੀ ਅਸੀਂ ਲੋਕੇਸ਼ਨਸ ਟਰੈਕ ਕੀਤੀਆਂ ਨੇ, ਬੰਦਾ ਭੱਜ ਕੇ ਪਿੱਛੋਂ ਆਇਆ ਤੇ ਉਹਨੇ ਆ ਕੇ ਅੰਦਰ ਆਇਆ, ਐਂਟਰੀ ਲਈ ਤੇ ਉਹ ਕਰਕੇ ਅੰਦਰੋਂ ਚੱਦਰ ਚੁੱਕ ਕੇ ਤੇ ਆਪਦਾ ਮੂੰਹ ਲਪੇਟ ਕੇ ਤੇ ਬਾਹਰ ਨੂੰ ਨਿਕਲ ਗਿਆ। ਕੀ ਹੋਇਆ, ਮੋਬਾਈਲ ਉਹਨੇ ਸ਼ਾਇਦ ਟਰੈਕ ਨਾ ਹੋ ਜਾਏ ਇਸ ਕਰਕੇ, ਤੇ ਜਿਹੜਾ ਉਹਦੇ 'ਚ ਕੁਝ ਅਮਾਉਂਟ ਸੀਗਾ ਤੇ ਉਹ ਪਰਸ ਜਿਹੜਾ ਸੀ ਉਹ ਜਿਹੜਾ ਉਹ ਨਾਲ ਛੱਡ ਕੇ ਤੇ ਬਾਕੀ ਅਸਲਾ ਨਾਲ ਲੈ ਕੇ ਤੇ ਉਹ ਚਲਾ ਗਿਆ। ਹਾਂਜੀ।
ਤਾਂ ਇਸ ਸੰਬੰਧੀ ਤੁਸੀਂ ਪੁਲਿਸ ਨੂੰ ਜਿਹੜੀ ਲਿਖਾ ਦਿੱਤੀ?
ਪੁਲਿਸ ਨੂੰ ਹਾਂਜੀ, ਸਵੇਰੇ ਮੈਂ ਇੱਕ ਜਿਹੜੇ ਆਨਲਾਈਨ ਕੰਪਲੇਂਟ ਦਰਜ ਕਰਤੀ ਸੀ। ਉਸ ਤੋਂ ਬਾਅਦ ਪੁਲਿਸ ਦੇ ਅਫਸਰ ਦੋ ਕੁ ਵਾਰੀ ਆਏ ਨੇ, ਉਹਨਾਂ ਆਪਦੀ ਬਿਆਨ ਵਗੈਰਾ ਰਿਕਾਰਡ ਕੀਤੇ ਨੇ ਤੇ ਹਜੇ ਤੱਕ।
ਕਿਸੇ ਤੇ ਤੁਹਾਨੂੰ ਕੋਈ ਸ਼ੱਕ?
ਸ਼ੱਕ ਦੇਖੋ ਹੁਣ ਐਦਾਂ ਨੇ ਜੀ, ਆਪਾਂ ਸਧਾਰਨ ਤੌਰ ਤੇ ਹਰ ਇੱਕ ਨਾਲ ਡੀਲ ਕਰਦੇ ਹਾਂ, ਆਪਣੇ ਘਰਾਂ 'ਚ ਹਰ ਤਰ੍ਹਾਂ ਦਾ ਬੰਦਾ ਆਉਂਦਾ, ਪਰ ਆਪਾਂ ਕਿਸੇ ਦਾ ਐਦਾਂ ਨਾਂ ਨਹੀਂ ਲੈ ਸਕਦੇ ਵੀ ਕੌਣ ਜਾਂ ਕਿਹੜਾ ਇਨਸਾਨ ਹੋ ਸਕਦਾ। ਪਰ ਸ਼ੱਕ ਹੁਣ ਮੈਨੂੰ ਕਿਸੇ ਤੇ ਐਦਾਂ ਨਹੀਂ ਹੈਗਾ, ਪਰ ਗੱਲ ਹੈ ਵੀ ਹੁਣ ਆਪਣਾ ਇੱਕ ਨੁਕਸਾਨ ਹੋਇਆ ਇੱਕ, ਕਿਉਂਕਿ ਇੱਕ ਲਾਇਸੈਂਸੀ ਹਥਿਆਰ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਤਾਂ ਹੀ ਕਿਉਂਕਿ ਵਾਰਦਾਤਾਂ ਗਲੀ 'ਚ ਹੋ ਰਹੀਆਂ ਸੀ, ਉਸੇ ਕਰਕੇ ਵੀ ਕੋਈ ਇਹੋ ਜਿਹੀ ਚੀਜ਼ ਨਾ ਹੋ ਜੇ, ਇਸ ਕਰਕੇ ਉਹ ਆਪਾਂ ਆਪਦੇ ਕੋਲ ਰੱਖ ਕੇ ਸੌਂਦੇ ਸੀਗੇ ਵੀ ਚਲੋ ਜਿਹਦੇ ਨਾਲ ਕੋਈ ਆਪਾਂ ਸਿਕਿਉਰਿਟੀ ਪਰਪਸ ਲਈ ਹਨਾ ਵੀ ਆਪਾਂ ਬਚਾਅ ਕਰ ਸਕੀਏ, ਪਰ ਉਲਟਾ ਇਹੀ ਕਾਰਨਾਮਾ ਹੋਣਾ ਤੇ ਬਹੁਤ ਵੱਡੀ ਗੱਲ ਹੈ।
ਤਾਂ ਕਿਵੇਂ ਦੇਖਦੇ ਹੋ ਲਗਾਤਾਰ ਹੀ ਸ਼ਹਿਰ ਵਿੱਚ ਅਜਿਹੀਆਂ ਵਾਰਦਾਤਾਂ ਜਿਹੜੀਆਂ ਵਾਪਰ
ਦੇਖੋ ਜੀ, ਆਪਾਂ ਲੱਖ ਆਪਦੇ ਕੰਮ ਧੰਦੇ 'ਚ ਲੱਗ ਕੇ ਕਮਾ ਰਹੇ ਹਾਂ, ਪਰ ਜਦੋਂ ਤੱਕ ਤੁਹਾਡੀ ਸਿਕਿਉਰਿਟੀ ਤੇ ਸੇਫਟੀ ਨਹੀਂ ਹੈਗੀ, ਉਹ ਕਮਾਈ ਵਿਅਰਥ ਹੈ, ਕਿਉਂਕਿ ਇਸ ਵਰਗ ਨੂੰ ਵੀ ਉੱਪਰ ਚੁੱਕਣਾ ਬਹੁਤ ਜ਼ਰੂਰੀ ਹੈ, ਠੀਕ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਤੋਂ ਬਿਨਾਂ ਜਿਹੜਾ ਇਹ ਵਰਗ ਹੈ, ਜਿਹੜਾ ਆਪਣੇ ਖਰਾਬੀ ਹੋ ਰਹੀ ਹੈ ਸ਼ਹਿਰ ਦੇ ਵਿੱਚ, ਇਸ ਚੀਜ਼ ਨੂੰ ਠੀਕ ਕਰਨਾ ਬਹੁਤ ਜ਼ਰੂਰੀ ਹੈ। ਪ੍ਰਸ਼ਾਸਨ ਨੂੰ ਮਤਲਬ ਸਖਤ ਤੌਰ ਤੇ ਇਹਦੇ ਤੇ ਮੁਸਤੈਦੀ ਦੇ ਨਾਲ ਕਾਰਵਾਈ ਜਿਹੜੀ ਉਹ ਕਰਨੀ ਚਾਹੀਦੀ ਹੈ, ਤੇ ਜਿਹੜਾ ਅੱਗੇ ਤੋਂ ਇਹੋ ਜਿਹਾ ਕੁਛ ਨਾ ਹੋਵੇ, ਕਿਉਂਕਿ ਮੇਰਾ ਉਹ ਲਾਇਸੈਂਸੀ ਹਥਿਆਰ ਦੀ ਜਿਹੜੀ ਜ਼ਿੰਮੇਵਾਰੀ ਆ, ਉਹਦੇ ਤੇ ਮੈਨੂੰ ਤਾਂ ਇੱਕ ਬਹੁਤ ਹੀ ਇੱਕ ਮਤਲਬ ਹਾਂ।
ਕੀ ਨਾਮ ਸੀ ਭਾਈ ਦਾ?
ਡਾਕਟਰ ਲਵਦੀਪ ਸਿੰਘ ਜੀ।
ਡਾਕਟਰ ਸਾਹਿਬ, ਕੀ ਘਟਨਾ ਵਾਪਰੀ ਹੈ ਕਿ ਲਗਾਤਾਰ ਹੀ ਸ਼ਹਿਰ ਵਿੱਚ ਅਜਿਹੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ, ਕਿਵੇਂ ਦੇਖਦੇ ਹੋ?
ਦੇਖੋ ਜੀ, ਪੂਰੇ ਫਿਰੋਜ਼ਪੁਰ ਨੂੰ ਛੱਡ ਕੇ ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ, ਇਹ ਵਾਰਦਾਤਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ। ਕੱਲ ਰਾਤ ਨੂੰ ਅਸੀਂ ਸੋ ਰਹੇ ਸੀ, ਤਕਰੀਬਨ ਸਵੇਰੇ 4, 4:30 ਮੈਨੂੰ ਬ੍ਰਦਰ ਦਾ ਫੋਨ ਆਇਆ। ਉਹ ਕਹਿੰਦਾ ਕਿ ਮੇਰਾ ਪਿਸਟਲ ਨਹੀਂ ਮੈਨੂੰ ਲੱਭ ਰਿਹਾ, ਤੇ ਅਸੀਂ ਆਲੇ ਦੁਆਲੇ ਚੈੱਕ ਕੀਤਾ, ਸਾਨੂੰ ਨਹੀਂ ਮਿਲਿਆ। ਉਹਦਾ ਪਰਸ ਤੇ ਜਿਹੜਾ ਮੋਬਾਈਲ ਸੀ, ਉਹ ਪੌੜੀਆਂ 'ਚ ਪਿਆ ਸੀ। ਅਸੀਂ ਫਿਰ ਜਦੋਂ ਸੀਸੀਟੀਵੀ ਖੰਗਾਲੀ, ਉਹਦੇ 'ਚ ਇੱਕ ਬੰਦਾ 2:15 ਵਜੇ ਐਂਟਰ ਕਰਦਾ, 10 ਕੁ ਮਿੰਟ ਉਹ ਅੰਦਰ ਰਹਿੰਦਾ ਹੈ ਤੇ ਉਹ ਪਿਸਟਲ ਲੈ ਕੇ ਬਾਹਰ ਨਿਕਲ ਜਾਂਦਾ ਹੈ।
ਤੇ ਉਹ ਪਿਸਟਲ ਸੀਸੀਟੀਵੀ ਕੈਮਰੇ 'ਚ ਵੀ ਆਈ ਹੈ ਤੇ ਆਲੇ ਦੁਆਲੇ ਅਸੀਂ ਚੈੱਕ ਕੀਤੇ ਸੀਸੀਟੀਵੀ ਕੈਮਰੇ, ਉਹਦੇ 'ਚ ਵੀ ਉਹ ਪਿਸਟਲ ਸਾਫ਼ ਨਜ਼ਰ ਆ ਰਹੀ ਹੈ। ਤੇ ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹ ਲਾਇਸੈਂਸੀ ਹਥਿਆਰ ਹੈ ਤੇ ਇਹਨੂੰ ਜਲਦੀ ਜਲਦੀ ਬਰਾਮਦ ਕੀਤਾ ਜਾਵੇ, ਕਿਉਂਕਿ ਅੱਗੇ ਜਾ ਕੇ ਅਸੀਂ ਗਲੀ 'ਚ ਕੈਮਰਾ ਚੈੱਕ ਕੀਤਾ, ਉੱਥੇ ਇੱਕ ਫਾਇਰ ਦੀ ਆਵਾਜ਼ ਵੀ ਆਈ ਹੈ। ਹੁਣ ਪਤਾ ਨਹੀਂ ਉਹ ਉਸੇ ਪਿਸਟਲ ਤੋਂ ਫਾਇਰ ਕੀਤਾ ਗਿਆ ਕਿਵੇਂ, ਸਾਡਾ ਇਹ ਵਿਸ਼ਾ ਚਲੋ ਪ੍ਰਸ਼ਾਸਨ ਆਪ ਚੈੱਕ ਕਰੇਗਾ, ਪਰ ਇਹ ਚਿੰਤਾ ਦਾ ਵਿਸ਼ਾ ਹੈ। ਜੇ ਇਦਾਂ ਦੇ ਕੰਮ ਰੋਜ਼ ਹੁੰਦੇ ਰਹੇ ਤਾਂ ਫਿਰ ਇਹ ਚੈਨ ਨਾਲ ਕੋਈ ਬੰਦਾ ਚੈਨ ਦੀ ਨੀਂਦ ਸੌ ਨਹੀਂ ਸਕਦਾ। ਤੇ ਜਲਦੀ ਜਲਦੀ ਅਸੀਂ ਚਾਹੁੰਦੇ ਕਿ ਸਾਡਾ ਇਹ ਲਾਇਸੈਂਸੀ ਹਥਿਆਰ ਜਿਹੜਾ ਬ੍ਰਦਰ ਦਾ ਹੈ, ਉਹਨੂੰ ਜਲਦੀ ਜਲਦੀ ਬਰਾਮਦ ਕੀਤਾ ਜਾਵੇ ਤਾਂ ਅੱਗੇ ਤੋਂ ਇਹੋ ਜਿਹੀ ਵਾਰਦਾਤਾਂ ਨਾ ਹੋਣ।
ਪਿਸਟਲ ਤੋਂ ਇਲਾਵਾ ਹੋਰ ਵੀ ਕੋਈ ਚੋਰੀ ਹੋਈ?
ਫਿਲਹਾਲ ਤਾਂ ਇਹ ਜੋ ਅਸੀਂ ਆਲੇ ਦੁਆਲੇ ਦੇਖਿਆ, ਸਾਨੂੰ ਪਿਸਟਲ ਤੋਂ ਇਲਾਵਾ ਹੋਰ ਕੋਈ ਚੀਜ਼ ਨਹੀਂ ਲੱਗੀ ਕੋਈ ਚੱਕ ਕੇ ਲੈ ਗਿਆ। ਪੈਸੇ ਕੁਛ ਹੈਗੇ ਸੀਗੇ, ਕੈਸ਼ 10-12 ਹਜ਼ਾਰ ਸੀਗਾ ਇਹਦੇ ਪਰਸ 'ਚ, ਉਹ ਕੈਸ਼ ਲੈ ਗਿਆ, ਬਟ ਪਰਸ ਉਹ ਰੱਖ ਗਿਆ ਉੱਥੇ ਪੌੜੀਆਂ 'ਚ ਤੇ ਮੋਬਾਈਲ ਵੀ ਰੱਖ ਗਿਆ।
ਕਿੰਨੇ ਜਣੇ ਸੀ?
ਇੱਕ ਬੰਦਾ ਹੀ ਸੀ ਜੀ, ਮੂੰਹ ਢਕਿਆ ਹੋਇਆ ਸੀ ਉਹਨੇ ਆਪਦਾ।